ਪਿਛਲੇ ਦਿਨੀਂ ਟਰੱਕ ਚਾਲਕ ਹਰਜਿੰਦਰ ਸਿੰਘ ਦੇ ਯੂ ਟਰਨ ਸੜਕ ਹਾਦਸੇ ਦਾ ਮਾਮਲਾ ਠੰਡਾ ਨਹੀਂ ਪਿਆ ਸੀ ਕਿ ਇੱਕ ਹੋਰ ਇੱਕੀ ਸਾਲਾ ਪੰਜਾਬੀ ਡਰਾਈਵਰ ਨੇ ਤਿੰਨ ਬੇਕਸੂਰ ਵਿਅਕਤੀਆਂ ਦੀ ਜਾਨ ਲੈ ਲਈ। ਡਰਾਈਵਰ ਭਾਈਚਾਰੇ, ਖਾਸ ਕਰ ਪੰਜਾਬੀਆਂ ਲਈ ਅਮਰੀਕਾ 'ਚ ਹੋਰ ਕੰਡੇ ਵਿਛਾ ਕੇ ਨਿਰਾਸ਼ਾ ਪੈਦਾ ਕਰ ਦਿੱਤੀ ਹੈ ਤੇ ਨਸਲੀ ਭਿੰਨ ਭੇਦ ਕਰਨ ਵਾਲੇ ਲੋਕਾਂ ਨੂੰ ਭਾਰਤੀ ਲੋਕਾਂ ਵਿਰੁੱਧ ਨਫ਼ਰਤ ਦੀ ਜ਼ਹਿਰ ਕੱਢਣ ਦਾ ਫਿਰ ਇੱਕ ਵਾਰ ਮੌਕਾ ਮਿਲ ਗਿਆ। ਅਜਿਹਾ ਸੋਸ਼ਲ ਮੀਡੀਆ ਤੇ ਟਰੋਲ ਕਰਨ ਦੀਆਂ ਖਬਰਾਂ ਵੀ ਨੇ। ਯੂਬਾ ਸਿਟੀ ਦੇ ਇੱਕੀ ਸਾਲਾ ਨੌਜਵਾਨ ਜਸ਼ਨਪ੍ਰੀਤ ਸਿੰਘ ਵਜੋਂ ਪਹਿਚਾਨੇ ਗਏ ਸੈਮੀ ਟਰੱਕ ਡਰਾਈਵਰ ਨੂੰ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਣ ਅਤੇ ਵਾਹਨਾਂ ਨੂੰ ਟੱਕਰ ਮਾਰਨ ਲਈ ਗ੍ਰਿਫਤਾਰ ਕਰ ਲਿਆ ਗਿਆ। ਓਨਟਾਰੀਓ, ਕੈਲੀਫੋਰਨੀਆ 'ਚ ਦਸ ਫਰੀਵੇ ਤੇ ਮੰਗਲਵਾਰ ਵਾਪਰੇ ਇਸ ਖਤਰਨਾਕ ਹਾਦਸੇ 'ਚ ਇੱਕ ਟਰੱਕ ਨੇ ਅਨੇਕਾਂ ਵਾਹਨਾਂ ਨੂੰ ਕੁਚਲਣ ਵਰਗੀ ਸਥਿਤੀ ਪੈਦਾ ਕੀਤੀ ਤੇ ਬ੍ਰੇਕ ਤੱਕ ਨਹੀਂ ਲਗਾਈ ਜਾਂ ਨਹੀਂ ਲੱਗੀ ਦੀ ਬਰੀਕੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜਸ਼ਨਪ੍ਰੀਤ ਦੋ ਹਜ਼ਾਰ ਬਾਈ ਵਿੱਚ ਬਾਰਡਰ ਲੰਘ ਕੇ ਗਲਤ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਇਆ ਸੀ। ਇਸ ਦਿਲ ਕੰਬਾਊ ਹਾਦਸੇ 'ਚ ਤਿੰਨ ਵਿਅਕਤੀਆਂ ਦੇ ਮਾਰੇ ਜਾਣ ਦੀ ਖਬਰ ਹੈ ਅਤੇ ਘੱਟੋ-ਘੱਟ ਚਾਰ ਹੋਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਹਾਦਸਾ ਡੈਸ਼ ਕੈਮ ਵੀਡੀਓ ਤੇ ਕੈਦ ਹੋ ਗਿਆ, ਜੋ ਇਸ ਘਾਤਕ ਹਾਦਸੇ ਨੂੰ ਤਸਦੀਕ ਵੀ ਕਰਦਾ ਸਾਫ਼ ਨਜ਼ਰ ਆ ਰਿਹਾ। ਸੀਸੀਟੀਵੀ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਸੈਮੀ ਟਰੱਕ ਇੱਕ ਐਸਯੂਵੀ ਦੇ ਪਿੱਛੇ ਟਕਰਾਉਂਦਾ ਹੈ ਅਤੇ ਫਿਰ ਉਸੇ ਲੇਨ ਦੇ ਵਿੱਚ ਕਈ ਵਾਹਨਾਂ ਨੂੰ ਧੱਕਦਿਆਂ ਬੁਰੀ ਤਰ੍ਹਾਂ ਟੱਕਰ ਮਾਰਦਾ ਤੇ ਕਈ ਵਾਹਨਾਂ, ਜਿਨ੍ਹਾਂ ਚੋਂ ਕੁਝ ਨੂੰ ਅੱਗ ਲੱਗਣ ਦੀ ਵੀ ਖਬਰ ਹੈ। ਦੱਸਿਆ ਜਾ ਰਿਹਾ ਕਿ ਦੂਜੇ ਪਾਸੇ ਖੜਾ ਇੱਕ ਟਰੱਕ ਨਾਲ ਟਕਰਾ ਕੇ ਰੁੜ ਜਾਂਦਾ ਹੈ। ਹਾਦਸਾ ਇੰਨੀ ਤੇਜ਼ੀ ਨਾਲ ਵਾਪਰਦਾ ਕਿ ਕਿਸੇ ਨੂੰ ਵੀ ਸੰਭਲਣ ਦਾ ਮੌਕਾ ਨਹੀਂ ਮਿਲਦਾ। ਐਸਯੂਵੀ ਨਾਲ ਟਕਰਾਉਣ ਵਾਲੇ ਫਰੇਟ ਲਾਈਨਰ ਟਰੱਕ ਟ੍ਰੇਲਰ ਦੇ ਡਰਾਈਵਰ ਯੂਬਾ ਸਿਟੀ ਦੇ ਇੱਕੀ ਸਾਲਾ ਜਸ਼ਨਪ੍ਰੀਤ ਨੂੰ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਕੇ ਗੱਡੀ ਚਲਾਉਣ ਤੇ ਵਾਹਨਾਂ ਨਾਲ ਟੱਕਰ ਮਾਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ। ਕੈਲੀਫੋਰਨੀਆ ਹਾਈਵੇ ਪੈਟਰੋਲ ਅਫਸਰ ਜਿਮੇਂਜ ਅਨੁਸਾਰ ਮੈਡੀਕਲ ਜਾਂਚ ਉਪਰੰਤ ਨਸ਼ਾ ਕੀਤੇ ਹੋਣ ਦੀ ਪੁਸ਼ਟੀ ਕੀਤੀ ਗਈ ਹੈ। ਪੀੜਤਾਂ ਚੋਂ ਇੱਕ ਦੀ ਪਹਿਚਾਣ ਅਪਲੇਟ ਦੇ ਚੁਰੰਜਾ ਸਾਲਾ ਵਿਅਕਤੀ ਵਜੋਂ ਹੋਈ ਹੈ, ਪਰ ਉਸ ਦਾ ਨਾਂ ਜਾਰੀ ਨਹੀਂ ਕੀਤਾ ਗਿਆ, ਜਦੋਂ ਕਿ ਬਾਕੀ ਦੋ ਹਾਦਸੇ 'ਚ ਬੁਰੀ ਤਰ੍ਹਾਂ ਸੜ ਜਾਣ ਕਾਰਨ ਹਾਲੇ ਉਹਨਾਂ ਦੀ ਪਹਿਚਾਣ ਨਹੀਂ ਹੋ ਸਕੀ। ਟਰੱਕ ਅੰਦਰ ਤਕਨੀਕੀ ਨੁਕਸ ਪੈਣ ਦੇ ਕਾਰਨ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਫਰੀਵੇ ਤੇ ਹਾਦਸੇ ਕਾਰਨ ਕਈ ਘੰਟਿਆਂ ਤੱਕ ਲੰਮੇ ਜਾਮ 'ਚ ਲੋਕ ਵੀ ਪਰੇਸ਼ਾਨ ਹੁੰਦੇ ਰਹੇ। ਪਿਛਲੇ ਦਿਨੀਂ ਟਰੱਕ ਚਾਲਕ ਹਰਜਿੰਦਰ ਸਿੰਘ ਦੇ ਯੂ ਟਰਨ ਸੜਕ ਹਾਦਸੇ ਦਾ ਮਾਮਲਾ ਠੰਡਾ ਨਹੀਂ ਪਿਆ ਸੀ ਕਿ ਇੱਕ ਹੋਰ ਇੱਕੀ ਸਾਲਾ ਪੰਜਾਬੀ ਡਰਾਈਵਰ ਨੇ ਤਿੰਨ ਬੇਕਸੂਰ ਵਿਅਕਤੀਆਂ ਦੀ ਜਾਨ ਲੈ ਲਈ। ਡਰਾਈਵਰ ਭਾਈਚਾਰੇ, ਖਾਸ ਕਰ ਪੰਜਾਬੀਆਂ ਲਈ ਅਮਰੀਕਾ 'ਚ ਹੋਰ ਕੰਡੇ ਵਿਛਾ ਕੇ ਨਿਰਾਸ਼ਾ ਪੈਦਾ ਕਰ ਦਿੱਤੀ ਹੈ ਤੇ ਨਸਲੀ ਭਿੰਨ ਭੇਦ ਕਰਨ ਵਾਲੇ ਲੋਕਾਂ ਨੂੰ ਭਾਰਤੀ ਲੋਕਾਂ ਵਿਰੁੱਧ ਨਫ਼ਰਤ ਦੀ ਜ਼ਹਿਰ ਕੱਢਣ ਦਾ ਫਿਰ ਇੱਕ ਵਾਰ ਮੌਕਾ ਮਿਲ ਗਿਆ। ਅਜਿਹਾ ਸੋਸ਼ਲ ਮੀਡੀਆ ਤੇ ਟਰੋਲ ਕਰਨ ਦੀਆਂ ਖਬਰਾਂ ਵੀ ਨੇ। ਯੂਬਾ ਸਿਟੀ ਦੇ ਇੱਕੀ ਸਾਲਾ ਨੌਜਵਾਨ ਜਸ਼ਨਪ੍ਰੀਤ ਸਿੰਘ ਵਜੋਂ ਪਹਿਚਾਨੇ ਗਏ ਸੈਮੀ ਟਰੱਕ ਡਰਾਈਵਰ ਨੂੰ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਣ ਅਤੇ ਵਾਹਨਾਂ ਨੂੰ ਟੱਕਰ ਮਾਰਨ ਲਈ ਗ੍ਰਿਫਤਾਰ ਕਰ ਲਿਆ ਗਿਆ। ਓਨਟਾਰੀਓ, ਕੈਲੀਫੋਰਨੀਆ 'ਚ ਦਸ ਫਰੀਵੇ ਤੇ ਮੰਗਲਵਾਰ ਵਾਪਰੇ ਇਸ ਖਤਰਨਾਕ ਹਾਦਸੇ 'ਚ ਇੱਕ ਟਰੱਕ ਨੇ ਅਨੇਕਾਂ ਵਾਹਨਾਂ ਨੂੰ ਕੁਚਲਣ ਵਰਗੀ ਸਥਿਤੀ ਪੈਦਾ ਕੀਤੀ ਤੇ ਬ੍ਰੇਕ ਤੱਕ ਨਹੀਂ ਲਗਾਈ ਜਾਂ ਨਹੀਂ ਲੱਗੀ ਦੀ ਬਰੀਕੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜਸ਼ਨਪ੍ਰੀਤ ਦੋ ਹਜ਼ਾਰ ਬਾਈ ਵਿੱਚ ਬਾਰਡਰ ਲੰਘ ਕੇ ਗਲਤ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਇਆ ਸੀ। ਇਸ ਦਿਲ ਕੰਬਾਊ ਹਾਦਸੇ 'ਚ ਤਿੰਨ ਵਿਅਕਤੀਆਂ ਦੇ ਮਾਰੇ ਜਾਣ ਦੀ ਖਬਰ ਹੈ ਅਤੇ ਘੱਟੋ-ਘੱਟ ਚਾਰ ਹੋਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਹਾਦਸਾ ਡੈਸ਼ ਕੈਮ ਵੀਡੀਓ ਤੇ ਕੈਦ ਹੋ ਗਿਆ, ਜੋ ਇਸ ਘਾਤਕ ਹਾਦਸੇ ਨੂੰ ਤਸਦੀਕ ਵੀ ਕਰਦਾ ਸਾਫ਼ ਨਜ਼ਰ ਆ ਰਿਹਾ। ਸੀਸੀਟੀਵੀ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਸੈਮੀ ਟਰੱਕ ਇੱਕ ਐਸਯੂਵੀ ਦੇ ਪਿੱਛੇ ਟਕਰਾਉਂਦਾ ਹੈ ਅਤੇ ਫਿਰ ਉਸੇ ਲੇਨ ਦੇ ਵਿੱਚ ਕਈ ਵਾਹਨਾਂ ਨੂੰ ਧੱਕਦਿਆਂ ਬੁਰੀ ਤਰ੍ਹਾਂ ਟੱਕਰ ਮਾਰਦਾ ਤੇ ਕਈ ਵਾਹਨਾਂ, ਜਿਨ੍ਹਾਂ ਚੋਂ ਕੁਝ ਨੂੰ ਅੱਗ ਲੱਗਣ ਦੀ ਵੀ ਖਬਰ ਹੈ। ਦੱਸਿਆ ਜਾ ਰਿਹਾ ਕਿ ਦੂਜੇ ਪਾਸੇ ਖੜਾ ਇੱਕ ਟਰੱਕ ਨਾਲ ਟਕਰਾ ਕੇ ਰੁੜ ਜਾਂਦਾ ਹੈ। ਹਾਦਸਾ ਇੰਨੀ ਤੇਜ਼ੀ ਨਾਲ ਵਾਪਰਦਾ ਕਿ ਕਿਸੇ ਨੂੰ ਵੀ ਸੰਭਲਣ ਦਾ ਮੌਕਾ ਨਹੀਂ ਮਿਲਦਾ। ਐਸਯੂਵੀ ਨਾਲ ਟਕਰਾਉਣ ਵਾਲੇ ਫਰੇਟ ਲਾਈਨਰ ਟਰੱਕ ਟ੍ਰੇਲਰ ਦੇ ਡਰਾਈਵਰ ਯੂਬਾ ਸਿਟੀ ਦੇ ਇੱਕੀ ਸਾਲਾ ਜਸ਼ਨਪ੍ਰੀਤ ਨੂੰ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਕੇ ਗੱਡੀ ਚਲਾਉਣ ਤੇ ਵਾਹਨਾਂ ਨਾਲ ਟੱਕਰ ਮਾਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ। ਕੈਲੀਫੋਰਨੀਆ ਹਾਈਵੇ ਪੈਟਰੋਲ ਅਫਸਰ ਜਿਮੇਂਜ ਅਨੁਸਾਰ ਮੈਡੀਕਲ ਜਾਂਚ ਉਪਰੰਤ ਨਸ਼ਾ ਕੀਤੇ ਹੋਣ ਦੀ ਪੁਸ਼ਟੀ ਕੀਤੀ ਗਈ ਹੈ। ਪੀੜਤਾਂ ਚੋਂ ਇੱਕ ਦੀ ਪਹਿਚਾਣ ਅਪਲੇਡ ਦੇ ਚੁਰੰਜਾ ਸਾਲਾ ਵਿਅਕਤੀ ਵਜੋਂ ਹੋਈ ਹੈ, ਪਰ ਉਸ ਦਾ ਨਾਂ ਜਾਰੀ ਨਹੀਂ ਕੀਤਾ ਗਿਆ, ਜਦੋਂ ਕਿ ਬਾਕੀ ਦੋ ਹਾਦਸੇ 'ਚ ਬੁਰੀ ਤਰ੍ਹਾਂ ਸੜ ਜਾਣ ਕਾਰਨ ਹਾਲੇ ਉਹਨਾਂ ਦੀ ਪਹਿਚਾਣ ਨਹੀਂ ਹੋ ਸਕੀ। ਟਰੱਕ ਅੰਦਰ ਤਕਨੀਕੀ ਨੁਕਸ ਪੈਣ ਦੇ ਕਾਰਨ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਫਰੀਵੇ ਤੇ ਹਾਦਸੇ ਕਾਰਨ ਕਈ ਘੰਟਿਆਂ ਤੱਕ ਲੰਮੇ ਜਾਮ 'ਚ ਲੋਕ ਵੀ ਪਰੇਸ਼ਾਨ ਹੁੰਦੇ ਰਹੇ।